ਸਾਡੀ ਸਿੱਖਿਆ ਕਿਉਂ ਵਿਹਾਰਕ ਨਹੀਂ, ਇਹਦੇ ਬਾਰੇ ਅਸੀਂ ਤੁਹਾਨੂੰ ਇੱਕ ਦੋ ਐਗਜ਼ਾਮਪਲ ਦੇ ਕੇ ਗੱਲ ਕਰਾਂਗੇ। ਕੁਝ ਬੜੀਆਂ ਬੁਨਿਆਦੀ ਚੀਜ਼ਾਂ ਸੀ ਜੋ ਅੱਜ ਤੋਂ ਤਕਰੀਬਨ ਇੱਕ ਹਜ਼ਾਰ ਸਾਲ ਪਹਿਲਾਂ ਤੱਕ ਬਣੀਆਂ। ਮੇਰੀ ਮੁਰਾਦ ਪੰਜਾਬ ਦੇ ਵਿੱਚੋਂ ਉਹਨਾਂ ਰੈਫਰੈਂਸ ਤੋਂ ਹੈ ਜਿਨ੍ਹਾਂ ਨੂੰ ਤੁਸੀਂ ਆਪਣੇ ਅੱਖੀਂ ਦੇਖ ਸਕਦੇ ਹੋ, ਮਹਿਸੂਸ ਕਰਦੇ ਹੋ। ਕਦੇ ਜੇ ਬਠਿੰਡੇ ਗਏ ਹੋ ਤਾਂ ਜਾ ਕੇ ਦੇਖਿਓ ਕਿ ਬਠਿੰਡੇ ਦੇ ਵਿੱਚ ਕਿਲ੍ਹਾ ਬਣਿਆ ਹੋਇਆ ਹੈ, ਜਾਂ ਹੋਰ ਵੀ ਬਹੁਤ ਸਾਰੀਆਂ ਥਾਵਾਂ ਤੇ, ਵੱਖ-ਵੱਖ ਥਾਵਾਂ ਤੇ ਕਿਲ੍ਹੇ ਬਣੇ ਹੋਏ ਹੈ। ਜਦੋਂ ਤੁਸੀਂ ਉਹਨਾਂ ਕਿਲ੍ਹਿਆਂ ਦੀ ਬਾਹਰੀ ਚਾਰ ਦੀਵਾਰੀ ਦੇਖਦੇ ਹੋ, ਜਿਸ ਨੂੰ ਆਮ ਤੌਰ ਤੇ ਤੋਪਖਾਨੇ ਲਈ ਵਰਤਿਆ ਜਾਂਦਾ ਸੀ, ਉੱਚੀ ਤੇ ਵਜਨਦਾਰ ਚੀਜ਼ਾਂ ਨੂੰ ਝੱਲਣ ਵਾਲੀ ਕੰਧ ਦੇ ਤੌਰ ਤੇ ਵਰਤਿਆ ਜਾਂਦਾ ਸੀ, ਉਹਦੀ ਆਮ ਤੌਰ ਤੇ ਉੱਪਰਲੇ ਸਿਰੇ ਨਾਲੋਂ ਥੱਲੇ ਪੈਰ ਕੱਢ ਕੇ ਕੰਧ ਬਣਾਈ ਜਾਂਦੀ ਸੀ ਤੇ ਇਹ ਮੰਨਿਆ ਜਾਂਦਾ ਸੀ ਕਿ ਇਹਦੇ ਨਾਲ ਉਸ ਕੰਧ ਦੀ ਜਿਹੜੀ ਤਾਕਤ ਹੈ ਉਹ ਬਣੀ ਰਹੂਗੀ। ਪਰ ਇੱਕ ਹਜ਼ਾਰ ਸਾਲ ਦੇ ਵਿੱਚ ਅਸੀਂ ਤਕਨੀਕੀ ਤੌਰ ਤੇ, ਵਿਹਾਰਕ ਤੌਰ ਤੇ ਕੀ ਤਰੱਕੀ ਕਰੀ? ਆਹ ਜਿਹੜਾ ਤੁਸੀਂ ਮੇਰੇ ਸਾਹਮਣੇ ਦੇਖ ਰਹੇ ਹੋ, ਇਹ ਬਾਈਪਾਸ ਤੇ ਬਣਿਆ ਹੋਇਆ ਪੁਲ ਹੈ। ਇਸ ਪੁਲ ਦੇ ਵਿੱਚ ਐਸੀ ਇੰਜੀਨੀਅਰਿੰਗ ਕਰੀ ਹੋਈ ਹੈ ਕਿ ਇਸ ਪੁਲ ਦੀਆਂ ਕੰਧ ਦੀਆਂ ਜੜ੍ਹਾਂ ਪਿੱਛੇ ਨੂੰ ਹੈ ਤੇ ਉੱਪਰੋਂ ਅੱਗੇ ਨੂੰ ਵਧਿਆ ਹੋਇਆ ਹੈ। ਅਸੀਂ ਇਸ ਕਿਸਮ ਦਾ ਕਿਤੇ ਵੀ ਹੋਰ ਪੁਲ ਬਣਿਆ ਹੋਇਆ ਨਹੀਂ ਦੇਖਿਆ। ਜਦੋਂ ਅਸੀਂ ਦੇਖਦੇ ਹਾਂ ਤਾਂ ਉਹਦੇ ਵਿੱਚੋਂ ਪਲੇਟਾਂ ਨਿਕਲ ਨਿਕਲ ਕੇ ਡਿੱਗਣੀਆਂ ਸ਼ੁਰੂ ਹੋਈਆਂ, ਤਾਂ ਫਿਰ ਅਸੀਂ ਕੀ ਕਰਦੇ ਹਾਂ ਕਿ ਇਸ ਦੇ ਪਾਰ ਸਾਰ ਸਰੀਏ ਪਾ ਕੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਉਹਦੇ ਵਿੱਚ ਅਸੀਂ ਬਰੈਕਟਾਂ ਪਾ ਕੇ ਪੇਚ ਕਸੇ ਹੋਏ ਹੈ। ਸਾਡੀ ਵਿਹਾਰਕ ਇੰਜੀਨੀਅਰਿੰਗ ਦਾ ਹਾਲ ਇਹ ਹੈ। ਇਸ ਕਰਕੇ ਲਗਾਤਾਰ ਸਾਨੂੰ ਕਹਿਣਾ ਪੈ ਰਿਹਾ ਹੈ ਕਿ ਜੇ ਸਾਡੀ ਸਿਵਲ ਇੰਜੀਨੀਅਰਿੰਗ ਸਾਨੂੰ ਇਹ ਨਹੀਂ ਸਿਖਾਉਂਦੀ ਕਿ ਜੋ ਹਜ਼ਾਰ ਸਾਲ ਤੋਂ ਸਾਡੇ ਪੁਰਖਿਆਂ ਨੇ ਸਧਾਰਨ ਕਿਸਮ ਦੇ ਸੰਦਾਂ ਨਾਲ, ਜਦੋਂ ਸੰਦਾਂ ਦੀ ਕੋਈ ਸੋਫਿਸਟੀਕੇਸ਼ਨ ਨਹੀਂ ਸੀ, ਸ਼ਾਇਦ ਉਦੋਂ ਸਿਵਲ ਇੰਜੀਨੀਅਰਿੰਗ ਦੀ ਡਿਗਰੀ ਵੀ ਨਹੀਂ ਸੀ, ਉਦੋਂ ਇੰਨਾ ਕੁ ਗਿਆਨ ਲਾਇਆ ਕਿ ਉਹਨਾਂ ਦਾ ਬਣਾਇਆ ਹੋਇਆ ਤਾਜ ਮਹਿਲ ਅੱਜ ਵੀ ਆਪਣੀ ਜਿਓਮੈਟਰੀਕਲ, ਜੇ ਉਸ ਦੀ ਚਾਰ ਦੀਵਾਰੀ ਨੂੰ ਦੇਖੀਏ ਤਾਂ ਹਰ ਪੱਖੋਂ ਪ੍ਰਵੀਨ ਹੈ। ਬਹੁਤ ਸਾਰੇ ਭਾਰਤ ਦੇ ਦੱਖਣ ਦੇ ਵਿੱਚ ਮੰਦਰਾਂ ਨੂੰ ਦੇਖੀਏ ਤਾਂ ਉਹਨਾਂ ਦੀ ਜਿਹੜੀ ਕੰਸਟਰਕਸ਼ਨ ਹੈ, ਉਹਨਾਂ ਦਾ ਆਰਕੀਟੈਕਚਰ ਹੈ, ਉਹ ਆਪਣੇ ਆਪ ਦੇ ਵਿੱਚ ਪਰਫੈਕਟ ਹੈ। ਲਾਲ ਕਿਲ੍ਹਾ ਅੱਜ ਤੱਕ ਖੜ੍ਹਾ ਹੈ। ਇਸੇ ਤਰੀਕੇ ਨਾਲ ਸਾਡਾ ਜਿਹੜਾ ਪੁਲ ਹੈ ਉਹ ਅੱਜ ਕੱਲ੍ਹ ਦੇ ਸਿਵਲ ਇੰਜੀਨੀਅਰਿੰਗ ਪਾਸ ਕੀਤੇ ਹੋਏ ਇੰਜੀਨੀਅਰ ਬਣਾਉਂਦੇ ਬਾਅਦ ਦੇ ਵਿੱਚ ਡਿੱਗ ਪਹਿਲਾਂ ਪੈਂਦਾ। ਤੇ ਆਹ ਉਦਾਹਰਨ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ, ਇਹ ਤੁਹਾਡੇ ਸਾਹਮਣੇ ਹੈ, ਕਿਤੇ ਦੂਰ ਦੀ ਨਹੀਂ ਹੈ। ਬਹੁਤ ਸਾਰੇ ਬਾਈਪਾਸ ਹੈ ਜਿਹੜੇ ਸਾਡੇ, ਉਹ ਹਲੇ ਬਣ ਕੇ ਪੂਰਨ ਤੌਰ ਤੇ ਚਾਲੂ ਵੀ ਨਹੀਂ ਹੋਏ ਤੇ ਹਾਲਾਤ ਉਹਨਾਂ ਦੇ ਇਹ ਬਣੇ ਹੋਏ ਹੈ। ਇਹਦੇ ਨਾਲ ਹੀ ਜੁੜੀ ਹੋਈ ਦੂਸਰੀ ਇੱਕ ਮਹੱਤਵਪੂਰਨ ਗੱਲ ਹੋਰ ਹੈ ਕਿ ਜਦੋਂ ਅਸੀਂ ਪਲੈਨਿੰਗ ਕਰਦੇ ਹਾਂ, ਆਮ ਤੌਰ ਤੇ ਕਿਸੇ ਵੀ ਪਲੈਨਿੰਗ ਨੂੰ ਜਾਂ ਅਰਬਨ ਅਸਟੇਟ ਨੂੰ, ਜਿਹਦੇ ਬਾਰੇ ਅੱਜ ਕੱਲ੍ਹ ਪੰਜਾਬ 'ਚ ਬਹੁਤ ਰੌਲਾ ਪਿਆ ਹੋਇਆ ਹੈ, ਉਸ ਨੂੰ ਬਣ ਕੇ ਪੂਰੀ ਹੋਣ ਤੱਕ ਜੇ ਅਸੀਂ ਪਰੰਪਰਾ ਦੀ ਗੱਲ ਕਰੀਏ ਤਾਂ ਪੰਜਾਹ ਸਾਲ ਦੇ ਕਰੀਬ ਲੱਗ ਜਾਂਦੇ ਹੈ। ਅਰਬਨ ਅਸਟੇਟ ਪਟਿਆਲਾ ਤਕਰੀਬਨ ਉੱਨੀ ਸੌ ਚੁਹੱਤਰ ਦੇ ਵਿੱਚ ਬਣੀ ਸੀ ਅਤੇ ਉੱਨੀ ਸੌ ਚੁਹੱਤਰ ਦੇ ਵਿੱਚ ਜਦੋਂ ਉਸ ਦੀ ਡਿਮਾਰਕੇਸ਼ਨ ਕੀਤੀ ਗਈ, ਉਸ ਨੂੰ ਅਰਬਨ ਸਟੇਟ ਘੋਸ਼ਿਤ ਕੀਤਾ ਗਿਆ ਤੇ ਹੁਣ ਦੋ ਹਜ਼ਾਰ ਪੱਚੀ ਆ ਗਿਆ, ਹਲੇ ਵੀ ਉੱਥੇ ਦੋ ਚਾਰ ਪੰਜ ਪਰਸੈਂਟ ਮਕਾਨ ਹੈ ਜਿਹੜੇ ਉਹ ਬਣਨ ਤੋਂ ਰਹਿੰਦੇ ਹੈ। ਮਾਰਕੀਟ ਹੈ ਤਕਰੀਬਨ ਅੱਧੀ ਹਲੇ ਅਨਕਨਸਟਰਕਟਡ ਪਈ ਹੈ। ਇਸ ਕਰਕੇ ਜੇ ਅਸੀਂ ਪੰਜਾਹ ਸਾਲਾਂ ਦੇ ਸਪੈਨ ਦੇ ਵਿੱਚ ਇੱਕ ਮਾਰਕੀਟ ਨੂੰ, ਇੱਕ ਇਸ ਕਿਸਮ ਦੇ ਢਾਂਚੇ ਨੂੰ ਡਿਵੈਲਪ ਕਰਦੇ ਹਾਂ, ਤਾਂ ਉਸ ਦੇ ਵਿੱਚ ਅਸੀਂ ਇਹ ਸਾਰੀਆਂ ਚੀਜ਼ਾਂ ਦੇਖਦੇ ਹਾਂ ਕਿ ਉੱਥੇ ਲੋਕਾਂ ਦੇ ਪਿਸ਼ਾਬ ਕਰਨ ਲਈ ਪਿਸ਼ਾਬ ਘਰ ਹੋਵੇ, ਜੋ ਗਾਰਬੇਜ ਆਉਂਦਾ ਉਹ ਸਿੱਟਣ ਲਈ ਗਾਰਬੇਜ ਲਈ ਕੋਈ ਸਥਾਨ ਬਣਿਆ ਹੋਵੇ, ਜਿੱਥੇ ਇੰਨੇ ਲੋਕਾਂ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਰਹਿਣਾ ਉਹਨਾਂ ਲਈ ਕੋਈ ਪਲੇਗਰਾਉਂਡ ਹੋਵੇ, ਕੋਈ ਲਾਇਬ੍ਰੇਰੀ ਹੋਵੇ। ਤੇ ਤੁਹਾਨੂੰ ਹੈਰਾਨੀ ਹੋਊਗੀ ਕਿ ਪੰਜਾਹ ਸਾਲ ਪਹਿਲਾਂ ਦੀ ਸਾਡੀ ਜਿਹੜੀ ਉਹ ਪਲੈਨਿੰਗ ਹੈ, ਤਾਂ ਸਾਰੇ ਦੇ ਸਾਰੇ, ਮੈਂ ਅਰਬਨ ਸਟੇਟ ਪਟਿਆਲਾ ਦੀ ਗੱਲ ਕਰ ਰਿਹਾ, ਉਸ ਦੇ ਵਿੱਚ ਕਿਤੇ ਵੀ ਕੋਈ ਗਾਰਬੇਜ ਕਲੈਕਸ਼ਨ ਸੈਂਟਰ ਨਹੀਂ ਹੈ। ਉਹਦੇ ਵਿੱਚ ਕਿਤੇ ਵੀ ਵੱਡੇ ਪੱਧਰ ਤੇ ਮਾਰਕੀਟ ਜਿਹੜੀ ਬਣੀ ਹੋਈ ਹੈ, ਉਸ ਦੇ ਵਿੱਚ ਲੋਕ ਹੈ ਜਿਹੜੇ ਉਹ ਦੀਵਾਰਾਂ ਤੇ ਖੜ੍ਹ ਕੇ ਆਪਣੀ ਜਿਹੜੀ ਰੈਗੂਲਰ ਕਿਰਿਆ ਨੂੰ ਪੂਰਾ ਕਰਦੇ ਦੇਖੇ ਜਾ ਸਕਦੇ ਹੈ। ਜੇ ਸਾਡੀ ਪਲੈਨਿੰਗ ਇਸ ਕਿਸਮ ਦੀ ਹੈ ਤਾਂ ਉਹਦੇ ਕਰਕੇ ਹੀ ਤੁਸੀਂ ਸੜਕਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਦੇਖਦੇ ਹੋ, ਕਿਉਂਕਿ ਸਾਡੇ ਕੋਲੇ ਗਾਰਬੇਜ ਕਲੈਕਸ਼ਨ ਲਈ ਕੋਈ ਅਸੀਂ ਜਗ੍ਹਾ ਹੀ ਫਿਕਸ ਨਹੀਂ ਕੀਤੀ। ਮੇਰਾ ਮਤਲਬ ਇਹ ਹੈ ਕਿ ਸਾਡੇ ਜਿਹੜੀ ਆਰਕੀਟੈਕਚਰ ਦੀ ਸਿੱਖਿਆ ਉਹ ਵੀ ਵਿਹਾਰਕ ਨਹੀਂ ਰੱਖੀ ਅਸੀਂ। ਅਸੀਂ ਇਹ ਨਹੀਂ ਦੇਖਿਆ ਕਿ ਕਿਸ ਪ੍ਰਕਾਰ, ਜੇ ਅਸੀਂ ਪਿੰਡ ਦੀ ਵੀ ਗੱਲ ਕਰੀਏ ਜਿਹੜਾ ਸ਼ਾਇਦ ਕਈ ਸੈਂਕੜੇ ਸਾਲ ਪਹਿਲਾਂ ਤੋਂ ਬਣਿਆ ਆ ਰਿਹਾ ਹੈ, ਉੱਥੇ ਪਿੰਡ ਦੇ ਵਿੱਚ ਵੀ ਰੂੜੀਆਂ ਲਈ ਸ਼ਾਮਲਾਟ ਦੀ ਜਗ੍ਹਾ ਵਿੱਚੋਂ ਜਗ੍ਹਾ ਛੱਡੀ ਜਾਂਦੀ ਹੈ ਕਿ ਇੱਥੇ ਅਸੀਂ ਜੋ ਮੱਝਾਂ ਦਾ, ਪਸ਼ੂ ਡੰਗਰੇ ਦਾ ਜਾਂ ਘਰ ਨੂੰ ਸਫਾਈ ਤੋਂ ਬਾਅਦ ਕੋਈ ਵੀ ਗੰਦ ਹੋਊਗਾ ਉਹ ਇੱਥੇ ਸਿੱਟਾਂਗੇ, ਉਹਦੀ ਖਾਦ ਬਣਾਵਾਂਗੇ। ਪਰ ਜਦੋਂ ਅਸੀਂ ਮਾਡਰਨ ਤਰੀਕੇ ਨਾਲ, ਨਵੇਂ ਤਰੀਕੇ ਨਾਲ ਸਾਡੀਆਂ ਅਰਬਨ ਸਟੇਟ ਡਿਵੈਲਪ ਕਰੀਆਂ ਤਾਂ ਉਹਨਾਂ ਦੇ ਵਿੱਚ ਇਹ ਜਗ੍ਹਾ ਰੱਖਣੀ ਭੁੱਲ ਗਏ, ਧਿਆਨ 'ਚ ਨਹੀਂ ਆਈ ਜਾਂ ਅਸੀਂ ਉਸ ਤੋਂ ਅਵੇਸਲੇ ਹੋ ਗਏ, ਕਾਰਨ ਕੁਛ ਵੀ ਹੋਵੇ। ਸਮੁੱਚੇ ਤੌਰ ਤੇ ਇਹੀ ਕਿਹਾ ਜਾ ਸਕਦਾ ਹੈ ਕਿ ਸਾਡੀਆਂ ਨੀਤੀਆਂ ਨੂੰ ਬਣਾਉਣ ਵਾਲੇ, ਨੀਤੀਆਂ ਨੂੰ ਲਾਗੂ ਕਰਨ ਵਾਲੇ ਜਾਂ ਉਹਨਾਂ ਨੀਤੀਆਂ ਨੂੰ ਪੜ੍ਹਾਉਣ ਵਾਲੇ ਸਾਡੇ ਵਰਗੇ ਜਿਹੜੇ ਅਧਿਆਪਕ ਹੈ, ਉਹ ਕਿਤੇ ਨਾ ਕਿਤੇ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਇਹ ਸਿਖਾਉਣ ਤੋਂ ਕੋਰੇ ਰਹੇ ਹੈ ਕਿ ਜਦੋਂ ਤੁਸੀਂ ਕੋਈ ਵੀ ਪਲੈਨਿੰਗ ਕਰਨੀ ਹੈ, ਕਿਸੇ ਨੂੰ ਸਿੱਖਿਆ ਦੇਣੀ ਹੈ, ਇਮਾਰਤ ਸਾਜੀ ਕਰਨੀ ਹੈ, ਭਵਨ ਨਿਰਮਾਣ ਬਾਰੇ ਗੱਲ ਕਰਨੀ ਹੈ, ਪੁਲ ਬਣਾਉਣੇ ਹੈ, ਕੋਈ ਵੱਡੀਆਂ ਇਮਾਰਤਾਂ ਬਣਾਉਣੀਆਂ, ਤਾਂ ਕਮ ਸੇ ਕਮ ਸਾਡੀ ਪਰੰਪਰਾ ਦੇ ਵਿੱਚ ਜਿਹੜੀਆਂ ਚੰਗੀਆਂ ਚੀਜ਼ਾਂ ਸਾਨੂੰ ਉਹਨਾਂ ਵੱਲ ਤਾਂ ਧਿਆਨ ਦੇ ਲੈਣਾ ਚਾਹੀਦਾ। ਜੇ ਅਸੀਂ ਧਿਆਨ ਨਹੀਂ ਦੇਵਾਂਗੇ ਤਾਂ ਸਾਡੇ ਮੁਲਕ ਬਾਰੇ ਜਿਸ ਤਰੀਕੇ ਨਾਲ ਵਿਸ਼ਵ ਪੱਧਰ ਤੇ ਪ੍ਰਚਾਰਿਆ ਜਾ ਰਿਹਾ ਹੈ ਕਿ ਜਗ੍ਹਾ ਜਗ੍ਹਾ ਤੇ ਜਿੱਥੇ ਵੀ ਸਾਨੂੰ ਜਗ੍ਹਾ ਮਿਲਦੀ ਹੈ ਅਸੀਂ ਗੰਦਗੀ ਦੇ ਢੇਰ ਲਾਏ ਹੋਏ ਹੈ, ਤੇ ਫਿਰ ਅਸੀਂ ਆ ਕੇ ਗੱਲ ਕਰਦੇ ਹਾਂ ਕਿ ਸਾਡਾ ਆਲਾ ਦੁਆਲਾ ਸਾਫ਼ ਕਿਉਂ ਨਹੀਂ। ਜਿੱਥੇ ਆਲਾ ਦੁਆਲਾ ਸਾਫ਼ ਹੈ, ਜਿਨ੍ਹਾਂ ਮੁਲਕਾਂ ਦੇ ਵਿੱਚ ਸਫਾਈ ਜ਼ਿਆਦਾ ਰੱਖੀ ਜਾਂਦੀ ਹੈ, ਉੱਥੇ ਸਭ ਤੋਂ ਪਹਿਲਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਗਾਰਬੇਜ ਮੈਨੇਜਮੈਂਟ ਕਿਵੇਂ ਕਰਨੀ ਹੈ। ਸਾਡੀ ਰਾਜਧਾਨੀ ਵਿੱਚ ਜਦੋਂ ਹੀ ਅਸੀਂ ਪ੍ਰਵੇਸ਼ ਕਰਦੇ ਹਾਂ, ਜੇ ਅਸੀਂ ਪਾਣੀਪਤ ਕਰਨਾਲ ਵਾਲੇ ਪਾਸਿਓਂ ਜਾਈਏ ਤਾਂ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਉੱਥੇ ਵੱਡੇ ਵੱਡੇ ਮਾਊਂਟੇਨ ਜਾਂ ਪਹਾੜ ਕਰਦੇ ਹੈ, ਜਿੱਥੇ ਲਗਾਤਾਰ ਅੱਗ ਸੁਲਗਦੀ ਰਹਿੰਦੀ ਹੈ, ਕੂੜੇ ਦੇ ਪਹਾੜ, ਕੂੜੇ ਦੇ ਅੰਬਾਰ ਲੱਗੇ ਹੋਏ ਹੈ। ਉਸੇ ਤਰੀਕੇ ਨਾਲ ਅੱਗੇ ਜੇ ਅਸੀਂ ਜਮਨਾ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਝੱਗ ਦਾ ਭਰਿਆ ਹੋਇਆ ਬਦਬੂਦਾਰ ਪਾਣੀ ਵਗਦਾ ਹੈ। ਮੇਰਾ ਕਹਿਣ ਤੋਂ ਮਤਲਬ ਇਹ ਹੈ ਕਿ ਜੇ ਸਾਡੀ ਰਾਜਧਾਨੀ ਦਾ ਇਹ ਹਾਲ ਹੈ, ਸਾਡੇ ਰਾਜਧਾਨੀ ਵਿੱਚ ਵਗਣ ਵਾਲੇ ਪਾਣੀਆਂ ਦਾ ਇਹ ਹਾਲ ਹੈ, ਜਿਹੜੇ ਉੱਥੇ ਅੰਤਰਰਾਸ਼ਟਰੀ ਪੱਧਰ ਦੇ ਲੋਕ ਆਉਂਦੇ ਹੈ, ਉਹ ਲੋਕ ਸਾਡੀਆਂ ਇਹਨਾਂ ਚੀਜ਼ਾਂ ਨੂੰ ਬਾਹਰ ਜਾ ਕੇ ਪ੍ਰਚਾਰਦੇ ਹੈ ਤੇ ਉਹਦੇ ਨਾਲ ਸਾਡਾ ਹੈਪੀਨੈਸ ਇੰਡੈਕਸ, ਸਾਡੀ ਐਜੂਕੇਸ਼ਨ ਦਾ ਮਿਆਰ, ਸਾਡੇ ਲੋਕਾਂ ਬਾਰੇ ਉਹਨਾਂ ਦਾ ਸੋਸ਼ਲ ਬਿਹੇਵੀਅਰ, ਉਹ ਆਪਣੇ ਆਪ ਹੀ ਉਸ ਕਿਸਮ ਦਾ ਬਣ ਜਾਂਦਾ ਹੈ। ਉਹ ਇਹ ਸੋਚਦੇ ਆ ਕਿ ਸ਼ਾਇਦ ਇਹ ਵਿਅਕਤੀ ਤਾਂ ਗੰਦਗੀ ਵਿੱਚ ਰਹਿਣ ਗਿੱਝੇ ਹੋਏ ਹੈ, ਇਹਨਾਂ ਦੀ ਕਿਤੇ ਨਾ ਕਿਤੇ ਕਿਸੇ ਚੀਜ਼ ਦੇ ਵਿੱਚ, ਸੋਸ਼ਲਾਈਜੇਸ਼ਨ ਦੇ ਵਿੱਚ, ਐਜੂਕੇਸ਼ਨ ਦੇ ਵਿੱਚ ਕਮੀ ਹੈ। ਇਸ ਕਰਕੇ ਹਲੇ ਵੀ ਕੁਛ ਨਹੀਂ ਵਿਗੜਿਆ, ਸਾਡੇ ਕੋਲੇ ਬਹੁਤ ਸਾਰੇ ਹੱਥ ਹੈ, ਜ਼ਿਆਦਾ ਪਾਪੂਲੇਸ਼ਨ ਹੈ। ਜੇ ਅਸੀਂ ਕਿਧਰੇ ਨਾ ਕਿਧਰੇ ਇਸ ਪਾਸੇ ਵੀ ਧਿਆਨ ਦਈਏ, ਸਾਡੀ ਪੜ੍ਹਾਈ ਦੇ ਵਿੱਚ ਕਿਤੇ ਇਹ ਐਡ ਕਰ ਦਈਏ ਕਿ ਅਸੀਂ ਰਹਿਣਾ ਕਿਵੇਂ ਹੈ, ਸਫਾਈ ਕਿਵੇਂ ਰੱਖਣੀ ਹੈ, ਅਸੀਂ ਜਿਹੜੀਆਂ ਵਿਹਾਰਕ ਚੀਜ਼ਾਂ ਉਹਨਾਂ ਨੂੰ ਠੀਕ ਰੂਪ ਦੇ ਵਿੱਚ ਅੱਗੇ ਕਿਵੇਂ ਲੈ ਕੇ ਆਉਣਾ ਹੈ, ਉਹ ਪ੍ਰੈਕਟੀਕਲ ਕਿਵੇਂ ਬਣਨ, ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਸੁਧਾਰ ਹੋਣ ਦੀ ਗੁੰਜਾਇਸ਼ ਬਣ ਸਕਦੀ ਹੈ। ਧੰਨਵਾਦ।